ਇੱਥੇ ਪਟਿਆਲੇ 'ਚ ਹੀ ਪਹਿਲਾਂ 2 ਦਿਨ ਦੀ ਸਰਕਾਰੀ ਟ੍ਰੇਨਿੰਗ ਲਈ। ਉਹਦੇ ਵਿੱਚ ਮੈਨੂੰ ਇੰਨਾ ਕੁਝ ਸਿੱਖਣ ਨੂੰ ਨਹੀਂ ਮਿਲਿਆ ਜੋ ਕੁਝ ਹੁਣ ਮਿਲਿਆ। ਜੇ ਤੁਸੀਂ ਬੱਕਰੀਆਂ ਰੱਖਣੀਆਂ ਤੇ ਭਰਾਵੋ, ਤੁਹਾਨੂੰ ਵਿੱਚ ਵੜਨਾ ਪੈਣਾ ਜੀ, ਤਾਂ ਆਪਾਂ ਇਹ 'ਚ ਕਾਮਯਾਬ ਹੋਣਾ ਜੀ। ਜੇ ਆਪਾਂ ਕੋਈ ਬੰਦਾ ਰੱਖ ਕੇ ਸਾਰ ਲਾਂਗੇ, ਉਹ ਕੰਮ 'ਚ ਤੁਹਾਨੂੰ ਨੁਕਸਾਨ ਹੋਊਗਾ। ਸਤਿਕਾਰਯੋਗ ਸਰਦਾਰ ਕੰਗ ਸਾਹਿਬ ਤੇ ਮੇਰੇ ਪਿਆਰੇ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਬਲਜਿੰਦਰ ਸਿੰਘ, ਮੈਂ ਪੇਸ਼ੇ ਵਜੋਂ ਆਰਕੀਟੈਕਟ ਹਾਂ। ਮਾਝੇ ਨੂੰ ਬਿਲੋਂਗ ਕਰਦਾ ਵਾਂ, ਬਾਬਾ ਕਾਲਾ ਸਾਹਿਬ ਦੀ ਧਰਤੀ ਨੂੰ। ਤੇ ਮੈਂ ਬੜਾ ਉਹਦਾ ਸੈਟੀਸਫਾਈ ਬਿਲਕੁਲ ਆਪਣੇ ਕਾਰੋਬਾਰ ਤੋਂ। ਐਕਚੁਅਲੀ ਮੇਰਾ ਇੱਧਰ ਆਉਣ ਦਾ ਕਾਰਨ, ਮੇਰਾ ਲੜਕਾ 10ਵੀਂ ਕਲਾਸ ਦੇ ਪੇਪਰ ਦਿੱਤੇ ਸੀ ਫਰਵਰੀ ਮਹੀਨੇ ਵਿੱਚ। ਸੋ ਮੈਂ ਉਹਨੂੰ ਪੁੱਛਿਆ ਕਿ ਪੁੱਤ, ਤੂੰ ਕੀ ਕਰਨਾ? ਵੀ ਜੇ ਤੂੰ ਬਾਹਰ ਜਾਣਾ ਵਾ ਤੇ ਤਾਂ ਦੱਸ, ਜੇ ਤੂੰ ਇਹ ਕਾਰੋਬਾਰ ਕਰਨਾ ਆਰਕੀਟੈਕਟ ਦਾ ਤੇ ਇਹ ਕਰ ਲਾ, ਜੇ ਤੂੰ ਖੇਤੀਬਾੜੀ ਕਰਨੀ ਤੇ ਮੈਂ ਉਹ 'ਚ ਵੀ ਤੇਰਾ ਸੈਟੀਸਫਾਈ ਕਰ ਦਿੰਦਾ। ਸੋ ਉਹਨੇ ਨਾ ਇੱਕ ਦਿਨ ਮੈਂ ਉਹਨੂੰ ਕਿਹਾ ਵੀ ਇੱਕ ਗਿੱਲ farm ਆ ਅੰਮ੍ਰਿਤਸਰ, ਸਾਡੇ ਲਾਗੇ ਇੱਕੋ farm ਆ ਜੀ, ਸਾਡੇ ਉੱਧਰ ਮਾਝੇ ਵਿੱਚ ਇਹਦਾ ਬਿਲਕੁਲ ਘੱਟ ਵਾ ਸਕੋਪ, ਜਿਹੜਾ ਜਿੰਨਾ ਮਾਲਵੇ ਵਿੱਚ ਓਨਾ ਬਹੁਤ ਘੱਟ ਆ। ਮੈਂ ਉੱਥੇ ਲੈ ਗਿਆ ਉਹਨੂੰ ਨਾ, ਕਹਿੰਦਾ ਪਾਪਾ, ਆਪਾਂ ਬੱਕਰੀਆਂ ਰੱਖਣੀਆਂ, ਮੈਨੂੰ ਅੱਜ ਹੀ ਲੈ ਕੇ ਦਿਓ। ਚਲੋ, ਉਸ ਤੋਂ ਬਾਅਦ ਮੈਂ ਇੱਥੇ ਪਟਿਆਲੇ 'ਚ ਹੀ ਪਹਿਲਾਂ 2 ਦਿਨ ਦੀ ਸਰਕਾਰੀ ਟ੍ਰੇਨਿੰਗ ਲਈ। ਉਹਦੇ ਵਿੱਚ ਮੈਨੂੰ ਇੰਨਾ ਕੁਝ ਸਿੱਖਣ ਨੂੰ ਨਹੀਂ ਮਿਲਿਆ ਜੋ ਕੁਝ ਹੁਣ ਮਿਲਿਆ। ਮੈਂ ਇਹ ਕਰਕੇ ਹੁਣ ਬੋਲਣਾ ਸ਼ੁਰੂ ਕੀਤਾ ਕਿ ਭਰਾਓ, ਜੇ ਆਪਾਂ ਬੱਕਰੀਆਂ ਵਿੱਚ ਆਉਣਾ, ਜਿਹਦੇ ਕੋਲ ਮੈਂ ਬੱਕਰੀਆਂ ਲਈਆਂ ਮੁੜ ਕੇ, ਉਹ ਬੜੇ ਲੈਂਡਲੋਰਡ ਬੰਦੇ ਸੀ, ਉਹਨਾਂ ਬੜੇ ਸ਼ੌਂਕ ਨਾਲ ਬੱਕਰੀਆਂ ਰੱਖੀਆਂ, ਪਰ ਕਾਰਨ ਇਹ ਕਿ ਉਹਨਾਂ ਨੇ ਬੰਦੇ ਤੇ ਛੱਡ ਦਿੱਤੀਆਂ, ਆਪ ਵਿੱਚ ਬੱਕਰੀਆਂ ਤੇ ਨਹੀਂ ਵੜੇ। ਜਦੋਂ ਮੈਂ ਬੱਕਰੀਆਂ ਗਿਆ, ਬੱਕਰੀਆਂ ਬਹੁਤ ਕੁਆਲਿਟੀ ਦੀਆਂ, ਪਰ ਬਹੁਤ ਬੁਰੀ ਹਾਲਤ, ਸਿੱਕਰੀ ਪਈ, ਬਹੁਤ ਬੁਰਾ ਹਾਲ ਉਹਨਾਂ ਦਾ। ਉਹਦਾ ਕਾਰਨ ਇਹੀ ਕਿ ਉਹਨਾਂ ਨੇ ਨੌਕਰ ਤੇ ਛੱਡ ਦਿੱਤਾ, ਆਪ ਵਿੱਚ ਨਹੀਂ ਵੜੇ। ਜੇ ਤੁਸੀਂ ਬੱਕਰੀਆਂ ਰੱਖਣੀਆਂ ਤੇ ਭਰਾਓ, ਤੁਹਾਨੂੰ ਵਿੱਚ ਵੜਨਾ ਪੈਣਾ ਜੀ, ਤਾਂ ਆਪਾਂ ਇਹ 'ਚ ਕਾਮਯਾਬ ਹੋਣਾ ਜੀ। ਜੇ ਆਪਾਂ ਕੋਈ ਬੰਦਾ ਰੱਖ ਕੇ ਸਾਰ ਲਾਂਗੇ, ਉਹ ਕੰਮ 'ਚ ਤੁਹਾਨੂੰ ਨੁਕਸਾਨ ਹੋਊਗਾ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਨੂੰ ਇਹ ਕੰਮ ਜੇ ਕਰਨਾ ਵਾ, ਆਪ ਵਿੱਚ ਸਿਰਫ 1 ਘੰਟਾ ਸਵੇਰੇ, 1 ਘੰਟਾ ਸ਼ਾਮ ਨੂੰ। ਤੇ ਮੈਂ ਇੱਕ ਵੀ ਬੱਚਾ ਬਾਹਰ ਨਾ ਜਾਵੇ, ਕਿ ਉਹਦਾ ਹੈਗਾ ਵੀ ਨਹੀਂ, ਉਹਦਾ ਮਨ ਵੀ ਨਹੀਂ ਹੈਗਾ। ਜੇ ਮੈਂ ਉਹਨੂੰ ਧੱਕੇ ਨਾਲ ਘਲਾਵਾਂਗਾ ਵੀ ਤੇ ਸਾਡੇ ਨਾਲੋਂ ਵੱਖਰਾ ਹੋਵੇਗਾ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਕਿ ਇੱਕ ਵਧੀਆ ਵਾ, ਮੈਨੂੰ 5-6 ਮਹੀਨੇ ਬਹੁਤ ਵਧੀਆ ਰਿਸਪੌਂਸ ਮਿਲਿਆ। ਚੋ ਦਿੱਕਤਾਂ ਵੀ ਆਈਆਂ ਕਿ ਮੈਂ ਗਲਤੀਆਂ ਬੜੀਆਂ ਕੀਤੀਆਂ, ਕਿ ਇੱਕ ਤੇ ਜਿੱਦਾਂ ਸ਼ੈੱਡ ਬਾਰੇ ਮੈਂ ਗਲਤੀ ਕਰ ਬੈਠਾ, ਪਹਿਲਾਂ ਬਣਾ ਲਿਆ, ਉਹਦੇ ਵਿੱਚ ਚਲੋ ਜਾ ਕੇ ਹੁਣ ਮੈਂ ਉਹਨੂੰ ਸੈਟੀਸਫਾਈ ਕਰੂੰਗਾ। ਉਹ ਕੋਲ ਪਹਿਲਾਂ ਸਾਨੂੰ ਦੱਸਿਆ ਨਹੀਂ ਸੀ ਗਿਆ ਇਹਦੇ ਵਿੱਚ ਕਿ ਜੋ ਕੁਝ ਡਾਕਟਰ ਸਾਹਿਬ ਨੇ ਦੱਸਿਆ ਵਾ, ਇਹਦੇ ਬਾਰੇ ਜ਼ਰੂਰ ਆਪਾਂ ਇੱਥੇ ਗੌਰ ਕਰਾਂਗੇ ਤਾਂ ਆਪਾਂ ਕਾਮਯਾਬ ਹੋਵਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।